ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਮੁੱਲ ਦੀਆਂ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦੇਣਾ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ, ਬਾਕੀ ਤੁਸੀਂ ਸੁਣ ਹੀ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਛਿੰਦਾ ਜੀ, ਪਿੰਡ ਲੰਗਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਸਤਾਹਠ ਉਨੱਤੀ ਸੱਤ ਸੌ ਇੱਕ।
ਕਿਹੜੇ ਪਾਸੋਂ ਲੱਗੀ ਹੈ?
ਇੱਧਰੋਂ ਲੱਗ ਗਏ।
ਕਿੰਨਵਾਂ ਸੂਆ?
ਇਹ ਦੂਜੇ ਜੀ ਸੂਣਾ ਜੀ।
ਕਿੰਨੇ ਕੁ ਦਿਨ ਲੈ ਜੂ?
ਹਜੇ ਬਾਰਾਂ ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਦੁੱਧ ਕਿੰਨਾ ਕੁ ਦੇ ਦੂ?
ਪਹਿਲੇ ਸੂਏ ਦਿੱਤਾ ਮਾਲਕ ਕਹਿੰਦਾ ਜੀ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ।
ਹਾਂ
ਸੀਲ ਸਾਊ
ਹਾਂ, ਵਧੀਆ ਸੀ, ਜਿਵੇਂ ਮਰਜ਼ੀ ਨਿਆਣਾ ਪਾਵੇ ਜਾਂ ਮਰਜ਼ੀ ਬੰਦਾ ਬਹਿ ਜਾਵੇ।
ਕੱਢੀਏ ਬਾਹਰ ਨੂੰ। ਬਾਰਾਂ ਨੂੰ ਦਿਨ ਪੂਰੇ ਹੁੰਦੇ ਆ, ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂ, ਬਾਰਾਂ ਤਰੀਕ ਨੂੰ ਦਿਨ ਪੂਰੇ।
ਅੱਜ ਹੋ ਗਈ ਚਾਰ ਤਰੀਕ, ਤਿੰਨ ਤਰੀਕ ਅੱਜ ਤਿੰਨ ਦਸੰਬਰ ਹੈ। ਨੌ ਦਿਨ ਡੇਟ ਮੁਤਾਬਕ ਕੱਚੀ ਆ, ਬਾਕੀ ਜਾਨਵਰ ਦਾ ਪਤਾ ਨਹੀਂ ਹੁੰਦਾ, ਕੋਈ ਦਿਹਾੜੀ ਡੰਗ ਜਾਨਵਰ ਪਹਿਲਾਂ ਵੀ ਸੂ ਸਕਦਾ।
ਹਾਂ,
ਦੁੱਧ ਕਿੰਨਾ ਦੱਸਿਆ?
ਪਹਿਲੇ ਸੂਏ ਦਿੱਤਾ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਣ ਵੱਛੀ ਨੇ ਦਿੱਤਾ। ਵਜਨ ਵਜਨ ਤਾਂ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨਾ ਸੋਹਣਾ ਠੋਸ ਨਿੱਗਰ ਹੈ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦਿਨ ਨੌ ਪਏ ਆ ਤਰੀਕ ਮੁਤਾਬਕ, ਅੱਠ ਨੌ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ। ਲੇਵਾ ਵੱਛੀ ਲਾਊ ਬਹੁਤ, ਕਿਉਂਕਿ ਝੋਲ ਵਾਲੀ ਵੱਛੀ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ। ਅੱਠਾਂ ਨੌਂ ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਪੂਰਾ ਚੰਗਾ, ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੁੱਧ ਅਠਾਰਾਂ ਵੀਹ ਕਿਲੋ ਐਰਕੀ ਪਿਆਉਣ ਦਾ ਹੱਕ ਬਣਦਾ, ਕਿਉਂਕਿ ਵੱਛੀ ਜਾਨ ਵਾਲੀ ਆ। ਬਾਕੀ ਰੁੱਤ ਵਧੀਆ, ਦਿਨ ਸਿਆਲਾਂ ਦੇ ਆ ਗਏ ਆ, ਤੁਸੀਂ ਵੇਖ ਸਕਦੇ ਆ।
ਉਹ ਢਿੱਲਾਂ ਢੁੱਲਾਂ ਦਾ ਬਹੁਤ ਚੰਗਾ,
ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ। ਬਾਕੀ ਹੂੰ ਫਿਟਿੰਗ ਵਾਲਾ ਹਵਾਨਾ, ਲੰਮਾ ਹਵਾਨਾ, ਬੈਕ ਨੂੰ ਵੀ ਪਿੱਛੇ ਹਟਵਾਂ ਹਵਾਨਾ, ਮੂਹਰਲੇ ਥਣ ਤੋਂ ਵੀ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ।
ਅੱਗੇ ਨੂੰ ਓਨਾ ਹੀ ਆ।
ਜਾਇਜ਼ ਜਿਹਾ ਮੁੱਲ ਛਿੰਦੇ ਲੈਣ ਦੇਣ ਵਾਲਾ ਬਵੰਜਾ ਹਜ਼ਾਰ ਦੀ।
ਬਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ,
ਦੋਸਤੋ, ਬਿਲਕੁਲ ਜਾਇਜ਼ ਜਿਹਾ ਮੁੱਲ ਆ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਇਹੀ ਵੱਛੀ ਕਿਸੇ ਹੋਰ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਸੱਠ ਬਾਹਠ ਹਜ਼ਾਰ ਮੁੱਲ ਕਰਨਾ ਸੀ ਅਗਲੇ ਨੇ, ਪਰ ਨਵੇਂ ਵਪਾਰ ਦਾ ਕੰਮ ਆ ਬਾਈ ਦਾ, ਇੱਕ ਅੱਧਾ ਪਸ਼ੂ ਲਿਆ ਕੇ ਸੇਲ ਕਰਦਾ। ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਅੱਜ ਹੀ ਸੱਠ ਬਾਹਠ ਹਜ਼ਾਰ ਮੁੱਲ ਹੋਣਾ ਸੀ ਇਹਦਾ, ਪਰ ਬਿਲਕੁਲ ਜਾਇਜ਼ ਜਿਹਾ ਮੁੱਲ ਬਵੰਜਾ ਹਜ਼ਾਰ ਤੇ ਦੁੱਧ ਅਠਾਰਾਂ ਵੀਹ ਕਿਲੋ ਪਿਆ ਜੂ। ਮੌਕੇ ਤੇ ਕੋਈ ਥੋੜਾ ਘਣਾ ਮਾਣ ਤਾਣ ਹੋ ਜੂ। ਦੋ ਨੰਬਰ ਤੇ ਆਇਆ ਬਾਈ ਛਿੰਦੇ,
ਇਹ ਵੀ ਦੂਜੇ ਸੂਏ ਆ, ਪਰ ਅੱਪ ਤੋਂ ਗਈ ਸੀ ਬਾਈ ਇਹ।
ਪਹਿਲੇ ਸੂਏ।
ਹਾਂ, ਪਰ ਅੱਪ ਤੋਂ ਗਈ ਸੀ, ਪਹਿਲੇ ਸੂਏ ਦਿੱਤਾ ਇਹਨੇ ਦਸ ਕਿਲੋ। ਹਾਂ, ਉਹ ਦੇਣਾ ਹੀ ਲੈ ਜੂ, ਪੰਦਰਾਂ ਦਾ ਲੈ ਜੇ, ਦਸ ਲੈ ਜੇ, ਪੰਦਰਾਂ ਪੰਦਰਾਂ ਮੰਨ ਕੇ ਲਵੇ ਯਾਰ।
ਦਿਨ ਕਿੰਨੇ ਪਏ ਆ? ਠੀਕ ਹੈ, ਉਹ ਸਾਰਾ ਦਸਵੀਂ ਸੂਪੇ।
ਹਾਂਜੀ ਹਾਂ, ਚੱਲ ਸੀਲ ਠੰਡੀ, ਜਿਵੇਂ ਮਰਜ਼ੀ ਬੰਦਾ ਬਹਿ ਜਾ ਦੋਨੇ ਪਾਸੇ।
ਉਹ ਮਰਜ਼ੀ ਥੱਲੇ ਬੱਚਾ ਢਿੱਲ ਵੇਖ ਕਿੰਨੀ ਸੂਣਾ ਨੂੰ, ਕੱਢ ਕੇ ਸੂਣਾ ਇਹਨੇ।
ਹੂੰ ਵਲ ਢਿੱਲਾਂ ਪਈਆਂ ਬਹੁਤ ਆ।
ਹਾਂ,
ਜਾਇਜ਼ ਜਿਹਾ ਮੁੱਲ ਛਿੰਦੇ।
ਇਹਦਾ ਤੀਹ ਹਜ਼ਾਰ ਰੁਪਈਆ।
ਦੋ ਨੰਬਰ ਦਾ ਵੀ ਨਿੱਕਾ ਜਿਹਾ ਮੁੱਲ ਆ ਤੀਹ ਹਜ਼ਾਰ, ਦੁੱਧ ਬਾਰਾਂ ਤੇਰਾਂ ਕਿੱਲੋ ਪਿਆ ਜੂ। ਦਸਾਂ ਦਿਨਾਂ ਦੀ ਕੱਚੀ ਆ, ਕੋਈ ਪੰਜ ਦਿਨ ਵੱਧ ਹੀ ਮੰਨ ਲਏ ਬਾਈ ਕਹਿੰਦਾ, ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੂਪੂ। ਪਹਿਲੇ ਸੂਬੇ ਬਾਈ ਕਹਿੰਦਾ ਮੈਂ ਹੀ ਦਿੱਤੀ ਸੀ, ਮੇਰੇ ਘਰੋਂ ਹੀ ਗਈ ਸੀ ਵੇਚ ਕੇ, ਦਸ ਕਿੱਲੋ ਦੁੱਧ ਚਵਾ ਕੇ ਦਿੱਤੀ ਸੀ। ਤੇ ਐਰਕੀ ਬਾਰਾਂ ਤੇਰਾਂ ਤਾਂ ਇੱਥੇ ਚਾਹੀਦਾ ਆਰਾਮ ਨਾਲ ਹੀ ਪਿਆ ਜੂ, ਬਾਕੀ ਦੁੱਧ ਹੋਊ ਮੱਝ ਵਰਗਾ। ਤੇ ਮੁੱਲ ਵੀ ਫਿਰ ਨਿੱਕਾ ਜਿਹਾ ਤੀਹ ਹਜ਼ਾਰ ਦੀ, ਦਿੰਦਾ ਵੀ ਕੌਣ ਆ।
ਚੱਲ ਢੁੱਲ ਬਹੁਤ ਆਈ ਤਾਂ ਕੱਢ ਕੇ ਸੂਣਾ ਇਹਨੇ।
ਹੂੰ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਤੋਕੜਾਂ ਵਿਕੀ ਜਾਂਦੀਆਂ, ਇਹ ਤਾਂ ਫੇਰ ਸੂਣ ਵਾਲੀ ਵੱਛੀ ਆ, ਹੋਰ ਦਸਾਂ ਦਿਨਾਂ ਤੱਕ ਇਹਨੇ ਸੂ ਪੈਣਾ, ਪੰਜ ਦਿਨ ਬਾਈ ਕਹਿੰਦਾ ਵੱਧ ਮੰਨ ਲਏ ਅਗਲਾ। ਤੇ ਜਿਹੜੀ ਆਪਾਂ ਤੋਕੜ ਲੈ ਲੈਨੇ ਉਹ ਅਗਲਾ ਕਹਿੰਦਾ ਬਾਈ ਚਾਰ ਮਹੀਨੇ ਹੋ ਗਏ ਸੂਈ ਨੂੰ।
ਹਾਂ, ਮੋ ਪਤਾ ਨੀ ਸਾਲ ਸੂਈ ਹੁੰਦਾ, ਸਾਲ ਹੋਇਆ ਹੁੰਦਾ ਕਿ ਦੋ ਸਾਲ ਹੋ ਜਾਂਦੇ ਆ।
ਹਾਂ, ਕਿਉਂਕਿ ਅੱਜ ਕੱਲ੍ਹ ਇਮਾਨਦਾਰੀ ਬਾਹਲੀ ਤਾਂ ਹੈ ਨਹੀਂ, ਜਿਹੜਾ ਚਾਰ ਕਹਿੰਦਾ ਸਾਲ ਦੀ ਸੂਈ ਹੁੰਦੀ ਆ, ਕਿਉਂਕਿ ਤੁਸੀਂ ਸਾਰੇ ਵੀਡੀਓ ਵੇਖਦੇ ਹੀ ਆ ਆਸੇ ਪਾਸੇ, ਇਮਾਨਦਾਰੀ ਬਾਹਲੀ ਤਾਂ ਹੈ ਨਹੀਂ।
ਹਾਂ, ਹੂੰ
ਉਹ ਤੋਕੜ ਵਹਿੜ ਲੈਣ ਨਾਲੋਂ ਆਹ ਵਹਿੜ ਲਈ ਚੰਗੀ ਆ, ਤੁਹਾਡੇ ਘਰੇ ਸੂ, ਤੁਹਾਡੀ ਅੱਖਾਂ ਦੇ ਸਾਹਮਣੇ ਸੂ, ਪਤਾ ਤਾਂ ਹੈਗਾ ਕਿ ਤਾਜ਼ੀ ਸੂਈ ਆ।
ਉਹ ਸੋਹਣੀ ਬਹੁਤ ਆ,
ਤੇ ਮੁੱਲ ਇਹਦਾ ਤੋਕੜ ਵਾਲੀ ਆ ਤੀਹ ਹਜ਼ਾਰ, ਦੁੱਧ ਬਾਰਾਂ ਤੇਰਾਂ ਕਿੱਲੋ ਪਿਆ ਜੂ ਆਰਾਮ ਨਾਲ, ਤੇ ਦੁੱਧ ਹੋਊ ਮੱਝ ਵਰਗਾ। ਥਣ ਗੁਲਾਬੀ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਬਿਲਕੁਲ ਸਸਤੇ ਜੇ ਮੁੱਲ ਦੀਆਂ ਛੋਟੇ ਭਾਅ ਦੀਆਂ ਦੋ ਵਹਿੜਾਂ। ਇਹੀ ਵਪਾਰੀ ਦੇ ਘਰੇ, ਚੰਗੇ ਦੇ ਘਰੇ ਖੜੀ ਹੁੰਦੀ, ਸੈਂਤੀ ਅਠੱਤੀ ਹਜ਼ਾਰ ਮੁੱਲ ਹੋਣਾ ਸੀ ਇਹਦਾ ਘੱਟੋ ਘੱਟ, ਪਰ ਬਾਈ ਕਹਿੰਦਾ ਤੀਹ ਹਜ਼ਾਰ ਦੀ ਦੇ ਦੂੰਗਾ, ਵਿੱਚੋਂ ਛੋੜ ਕਰ ਦੂੰ। ਆਹ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰ। ਸੋਲਾਂ ਸਤਾਰਾਂ ਕਿੱਲੋ ਦੁੱਧ ਪਹਿਲੇ ਨੇ ਦਿੱਤਾ, ਅਠਾਰਾਂ ਵੀਹ ਕਿੱਲੋ ਪਿਆ ਜੂ, ਕਿਉਂਕਿ ਰੁੱਤ ਵਧੀਆ, ਸਿਆਲ ਆ ਗਏ ਆ। ਐਦੂ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ
ਕੋਈ ਨਹੀਂ ਦਿੰਦਾ ਬਾਈ ਯਾਰ, ਹੁਣ ਨਹੀਂ ਦਿੰਦਾ ਕੋਈ ਬਾਈ।
ਹਾਂ ਵਹਿੜਾ ਦਿੰਦਾ ਵੀ ਕੌਣ ਆ।
ਹਾਂ, ਰੁੱਤ ਆ ਗਈ ਨਾ ਹੁਣ, ਗਾਂਆਂ ਦੀ ਰੁੱਤ ਆ ਬਈ।
ਹਾਂ, ਸਿਆਲ ਆ ਗਏ ਆ, ਪਸ਼ੂ ਮਹਿੰਗੇ ਹੋ ਗਏ ਆ।
ਹਾਂ, ਹੁਣ ਦਿੰਦਾ ਨਹੀਂ ਕੋਈ। ਹਾਂ
ਬਾਕੀ ਫੋਨ ਨੰਬਰ ਸਕਰੀਨ 'ਤੇ ਆ। ਇਹ ਛੋਟਾ ਜਿਹਾ ਵਪਾਰ ਦਾ ਕੰਮ ਆ ਬਾਈ ਦਾ, ਇੱਕ ਦੋ ਲਿਆ ਕੇ ਸੇਲ ਕਰ ਲੈਂਦਾ, ਤਾਂ ਹੀ ਜਾਇਜ਼ ਮੁੱਲ ਆ। ਜਿਹੜੇ ਵੱਧ ਮੋਟਾ ਵਪਾਰ ਦਾ ਕੰਮ ਕਰਦੇ ਆ ਤੇ ਉਹਨਾਂ ਦੇ ਨਫੇ ਵੀ ਮੋਟੇ ਆ।
ਬਾਈ, ਮੁੜ ਕੇ ਪੈਸੇ ਵੀ ਨਹੀਂ ਆਉਂਦੇ, ਆਪਾਂ ਤਾਂ ਨਗਦ ਲੈਂਦੇ, ਨਗਦ ਹੀ ਦੇ ਦਿੰਦਾ ਬਾਈ।
ਹੂੰ ਨਹੀਂ ਨਹੀਂ ਸਹੀ ਹੈ,
ਹਾਂ, ਉਧਾਰ ਵਾਲੇ ਤਾਂ ਕੱਲ੍ਹ ਮੰਗੀ ਜਾਂਦੇ, ਆਪਾਂ ਦਿੱਤੀ ਨਹੀਂ ਬਾਈ, ਲੈਣੀ ਨਹੀਂ ਆਪਾਂ ਉਧਾਰ ਭਰਾਵਾ, ਅੱਗੇ ਪੈਸੇ ਮਸਾਂ ਕਢਾਏ।
ਠੀਕ ਹੈ, ਨਹੀਂ ਨਹੀਂ ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ 'ਤੇ ਚੱਲੀ ਜਾਂਦਾ।
ਹਾਂ।
ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਲਓ। ਆਹ ਵੱਛੀ ਜੀ ਤਿਆਰ ਕਰਕੇ ਸੇਲ ਕਰਦੇ ਆ, ਚੁਤਾਲੀ ਪੰਤਾਲੀ ਹਜ਼ਾਰ ਦੀ ਆ, ਅੱਜ ਤੀਹ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਮੈਂ ਜਿਵੇਂ ਪਹਿਲਾਂ ਦੱਸਿਆ, ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਅੱਜ ਵੀ ਸੈਂਤੀ ਅਠੱਤੀ ਹਜ਼ਾਰ ਦੀ ਸੀ, ਪਰ ਛੋਟੇ ਜਿਹੇ ਮੁੱਲ ਆ। ਫੋਨ ਨੰਬਰ ਸਕਰੀਨ 'ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।